Mohali Airport Road ਤੇ ਸਵੇਰੇ ਤੜਕਸਾਰ ਹੋਇਆ ਭਿਆਨਕ ਐਕਸੀਡੈਂਟ। ਮੋਹਾਲੀ ਤੋਂ ਆ ਰਹੀ ਟੈਂਪੂ ਟਰੈਵਲ ਅਤੇ ਟੈਕਸੀ ਵਿੱਚ ਹੋਈ ਭਿਆਨਕ ਟੱਕਰ। ਟੈਂਪੂ ਟਰੈਵਲ ਵਿੱਚ ਕਰੀਬਨ ਛੋਟੇ ਬੱਚਿਆਂ ਸਮੇਤ 20 ਲੋਕ ਸਵਾਰ ਸਨ। ਜ਼ਖਮੀਆਂ ਨੂੰ ਮੋਹਾਲੀ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਆਓ ਵੇਖਦੇ ਹਾਂ ਪੂਰੀ ਰਿਪੋਰਟ।
ਇਹ ਸਵੇਰੇ 4:30 ਵਜੇ ਦੀ ਘਟਨਾ ਜੀ। ਟੈਂਪੂ ਟਰੈਵਲ ਜਿਹੜੀ ਆ ਪਲੌਂਗੀ ਸਾਈਡ ਤੋਂ ਆ ਰਹੀ ਸੀ। ਇਹ 'ਚ 18 ਦੇ ਕਰੀਬ ਸਵਾਰੀਆਂ ਸਨ ਤੇ ਜਿਹੜਾ ਟੈਕਸੀ ਚਾਲਕ ਆ ਇੱਧਰਲੀ ਪੰਜ ਫੇਸ ਸਾਈਡ ਤੋਂ ਇੰਡਸਟਰੀ ਏਰੀਆ ਤੋਂ ਆ ਰਿਹਾ ਸੀਗਾ। ਇਹਨਾਂ ਦੀ ਆਪਸ 'ਚ ਜਿਹੜਾ ਟੈਕਸੀ ਚਾਲਕ ਦੇ ਆਪਣੇ ਡਰਾਈਵਰ ਸਾਈਡ ਤੇ ਵੱਜੀ ਆ ਕੇ, ਵੱਜ ਕੇ ਇਹ ਘੁੰਮ ਕੇ ਤੇ ਪਲਟ ਗਈ ਆ। ਇਹ 'ਚ ਪੰਜ ਛੇ ਸਵਾਰੀਆਂ ਦੇ ਸੱਟਾਂ ਲੱਗੀਆਂ ਤੇ ਜਿਹੜਾ ਟੈਂਪੂ ਚਾਲਕ ਹੈ ਇਹ ਮੌਕੇ ਤੋਂ ਭੱਜ ਗਿਆ ਸੀਗਾ ਸਵਾਰੀਆਂ ਦੇ ਕਹਿਣ ਅਨੁਸਾਰ, ਤੇ ਜਿਹੜਾ ਟੈਕਸੀ ਚਾਲਕ ਆ ਉਹਦੇ ਮਾਮੂਲੀ ਸੱਟਾਂ ਲੱਗੀਆਂ, ਉਹ ਵੀ ਸਿਵਲ ਹਸਪਤਾਲ 6 'ਚ ਦਾਖਲ ਹੈ ਤੇ ਬਾਕੀ ਸਵਾਰੀਆਂ ਵੀ ਆਪਣੇ 6 ਹਸਪਤਾਲ 'ਚ ਦਾਖਲ ਨੇ।
ਕਿੰਨੀਆਂ ਸਵਾਰੀਆਂ ਜ਼ਖਮੀ ਹੋਈਆਂ?
ਪੰਜ ਛੇ ਦੇ ਕਰੀਬ।
ਡੈਥ ਤਾਂ ਨਹੀਂ ਹੋਈ ਇਹਨਾਂ 'ਚ?
ਨਹੀਂ ਜੀ।